ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਸਾਰੇ ਭਰਾਵਾਂ ਦੇ ਜਾਨਵਰ ਠੀਕ ਨੇ? ਅੱਜ ਆਪਾਂ longowal pet shop 'ਤੇ ਗਏ ਤੀ ਵੀਰੇ, ਅਤੇ diamond dove ਦਾ ਇੱਕ pair ਲੈ ਕੇ ਆਵਾਂਗੇ ਅਤੇ ਆਪਾਂ ਸਾਰੇ ਜਾਨਵਰਾਂ ਦਾ ਰੇਟ ਅਤੇ ਮਾਰਕੀਟ ਦਾ ਕੀ ਹਿਸਾਬ ਕਿਤਾਬ ਆ, ਲੌਂਗੋਵਾਲ ਦਾ ਕੀ ਹਿਸਾਬ ਕਿਤਾਬ ਚੱਲ ਰਿਹਾ ਸ਼ੋਪ ਦਾ, ਇੱਥੇ ਦਾ ਰੇਟ ਦਾ, ਅਤੇ ਉਹਦਾ ਵਿਜਿਟ ਕਰਾਂਗੇ ਆਪਾਂ ਅਤੇ ਸਾਰੇ ਭਰਾਵਾਂ ਨੂੰ ਦੱਸਾਂਗੇ ਕੀ ਕੀ ਪ੍ਰਾਈਸ 'ਚ ਪੈਂਦੇ ਨੇ ਜਾਨਵਰ। ਅਤੇ ਆਹ ਕਬੂਤਰ ਨੇ ਬਾਈ, ਇੱਧਰ ਕੇਜ ਪਏ ਤੀ ਕੁਛ, ਅਤੇ ਦੇਖਦੇ ਆਪਾਂ ਇੱਧਰ। ਅਤੇ ਇੱਧਰ ਅਪਗ੍ਰੇਡ ਪੈਟ ਸ਼ੋਪ ਦਾ ਨਾਮ ਆ ਵੀਰੇ, ਅਤੇ ਆਹ ਕੇਜ ਟੰਗੇ ਹੋਏ ਨੇ ਦੇਖੋ ਉੱਪਰ ਵੀ, ਅਤੇ ਇੱਧਰ ਆ ਪਏ ਨੇ ਸਟੋਕ ਇਹਨਾਂ ਦਾ, ਅਤੇ ਨਵਾਂ ਸਟੋਕ ਆਇਆ ਸਾਰਾ। ਬਜਰੀ ਨੇ, ਕਬੂਤਰ ਨੇ ਬਾਈ, ਕੋਕਟੇਲ ਨੇ ਅਤੇ ਫਿੰਚ ਨੇ, ਅਤੇ diamond dove ਤਾਂ ਪਈਆਂ ਹੀ ਨੇ ਵੀਰੇ, ਉਹ ਵੀ ਤਾਂ ਲੈਣ ਗਏ ਤੀ ਆਪਾਂ। ਅਤੇ ਆਹ ਜਾਵਾ ਸਪੈਰੋ ਵੀ ਪਈਆਂ ਨੇ। ਆਹ ਦੇਖੋ diamond dove, ਆਹ ਆਪਾਂ ਸਿਲਵਰ ਕਲਰ ਦਾ pair select ਕਰ ਲਿਆ ਆਪਾਂ ਨੇ, ਅਤੇ ਬਾਈ ਨਾਲ ਗੱਲ ਕਰਾਂਗੇ। ਅਤੇ ਬਾਈ ਗਿਆ ਹੋਇਆ ਸੀ, 20-25 ਮਿੰਟ ਆਪਾਂ ਵੇਟ ਕਰਿਆ, ਦੁਕਾਨ ਨੂੰ ਲੋਕ ਲੱਗਿਆ ਹੋਇਆ ਸੀ।
ਤੇ ਗੱਲ ਕਰਦੇ ਆ ਵੀਰ ਜੀ ਨਾਲ ਆਪਾਂ, ਕੀ ਕੀ ਅਵੇਲੇਬਲ ਆਪਣੇ ਲਵੇ ਜੀ ਅੱਜ?
ਭਾਈ ਆਪਣੇ ਕੋਲ ਲਵ ਬਰਡ ਹੈ, ਬਜਰੀ ਤਾਂ ਆਪਣੇ ਕੋਲ ਹੁੰਦੀ ਹੁੰਦੀ ਹੈ, ਤੇ ਕਾਕਟੇਲ ਹੈ, ਤੇ ਜਾਵਾ ਹੈ, ਫੈਂਚ ਹੈ, ਤੇ ਡੱਬ ਵੀ ਹੈ, ਤੇ ਕਬੂਤਰ ਵੀ ਨੇ।
ਅੱਛਾ ਜੀ, ਲਵ ਬਰਡ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਫਿੰਚ ਜੀ, ਅੱਛਾ ਜੀ। ਅੱਛਾ ਜੀ, ਕੀ ਕੀ ਪ੍ਰਾਈਸ 'ਚ ਪੈਂਦੀ ਆਪਾਂ ਨੂੰ ਇਹ?
ਇਹ ਬਾਈ ਜੀ ਜਿਹੜੀ ਜਾਵਾ ਹੈ, ਜਾਵਾ ਆਪਾਂ ਦੇ ਜਾਂਦੇ 1200 ਰੁਪਏ ਦਾ ਪੇਅਰ ਆ।
ਹਾਂਜੀ, ਜਾਵਾ ਜੀ ਕੀ? ਅੱਛਾ, 1200 ਰੁਪਏ ਪੇਅਰ ਰਹਿੰਦਾ ਜਾਵਾ ਦਾ ਜੀ।
ਹਾਂਜੀ, ਫੈਂਚ ਦਾ 400 ਰੁਪਏ ਦਾ ਪੇਅਰ।
ਫਿੰਚ ਦਾ 400 ਰੁਪਏ ਪੇਅਰ ਜੀ।
ਲਵ ਬਰਡ ਕਾਕਟੇਲ ਆ ਗਿਆ ਜੀ, ਕਾਕਟੇਲ ਦਾ 3000 3500 ਪੇਅਰ ਆ।
ਕਾਕਟੇਲ, ਅੱਛਾ, 3000 3500, ਅਡਲਟ 3500 ਜੀ।
ਹਾਂ, ਨਹੀਂ ਇਹਦੇ ਵਿੱਚ ਜਿਹੜਾ ਉਹ ਯੈਲੋ ਹੈ ਇਹ 3500 ਤੇ ਦੂਸਰਾ 3000।
ਅੱਛਾ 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 ਜੀ, ਯੈਲੋ। ਅੱਛਾ ਜੀ, ਜਿਹੜਾ ਯੈਲੋ ਆ ਬਈ ਉਹ 3500 ਆ, ਜਿਹੜਾ ਗ੍ਰੇ ਆ ਉਹ 3000 ਰੁਪਏ ਪੇਅਰ ਆ।
ਬਜ਼ਰੀ ਦਾ ਆਪਾਂ ਦੇ ਰਹੇ ਹਾਂ 500 ਰੁਪਇਆ ਪੇਅਰ ਆ।
ਅੱਛਾ ਜੀ,
ਔਰ ਜੇ ਕਿਸੇ ਨੂੰ ਹੋਲਸੇਲ ਤੇ ਵੀ ਚਾਹੀਦੇ ਨੇ, ਕਿਸੇ ਨੂੰ ਦੁਕਾਨਦਾਰ ਨੂੰ ਜਾਂ ਕੋਈ ਊਂ ਰੱਖਣੇ ਨੇ, 10-12 ਪੇਅਰ ਚਾਹੀਦੇ ਨੇ, ਉਹ ਆਪਾਂ ਹੋਲਸੇਲ ਰੇਟ ਤੇ ਵੀ ਦੇ ਦਿੰਦੇ ਹਾਂ ਬਜਰੀ।
ਬਜਰੀ ਦਾ। ਅੱਛਾ ਜੀ, ਹੂੰ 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 ਹਾਂਜੀ। ਅੱਛਾ ਜੀ, ਉਹ ਹੋਲਸੇਲ ਰੇਟ 'ਤੇ ਦੇਣਾ। ਉਹ ਤਾਂ 500 ਰੁਪਏ ਪੇਅਰ ਪੈਂਦਾ ਬਈ ਸਿੰਗਲ, ਜੇ ਕਿਸੇ ਨੇ ਜ਼ਿਆਦਾ ਚੱਕਣੇ ਹੋਣ ਤਾਂ ਹੋਲਸੇਲ ਦੇ ਰੇਟ 'ਚ ਪੈ ਜਾਂਦੇ ਨੇ ਬਜਰੀ। ਤੇ ਬਜਰੀ ਦਾ ਸਟਾਕ ਦੇਖ ਲਓ ਤੁਸੀਂ। ਤੇ ਪੀਜਨ ਦਾ ਕੀ ਰੇਟ ਹੈ ਜੀ?
ਪੀਜਨ ਬਾਈ ਜੀ ਦੀ ਜਾਂਦੇ ਆਪਾਂ 500 ਰੁਪਏ ਦਾ ਜੋੜਾ।
ਪੀਜਨ 500 ਰੁਪਏ ਜੋੜਾ ਚੱਲੀ ਜਾਂਦੇ।
ਹਾਂ, ਇੱਧਰ ਵੀ ਵਾਧੂ।
ਠੀਕ ਹੈ ਜੀ, ਇੱਧਰ ਵੀ ਪੀਜਨ ਪਏ ਨੇ। ਤੇ ਕੇਜ ਦਾ ਕੀ ਪ੍ਰਾਈਸ ਹੈ ਜੀ ਕੇਜ ਦਾ?
ਇਹਦਾ ਅਲੱਗ-ਅਲੱਗ ਪ੍ਰਾਈਜ਼ ਹੈ ਜੀ, 300 ਤੋਂ ਸਟਾਰਟ ਹੋ ਜਾਂਦਾ, 1000 1200 ਤੱਕ ਪਿਆ ਕੇਜ,
ਕਿੰਨੇ ਤੋਂ? ਅੱਛਾ ਜੀ, 300 ਸਟਾਰਟ ਹੈ, 1000 1200 ਤੱਕ ਪਿਆ ਜੀ।
ਅਲੱਗ-ਅਲੱਗ ਸਾਈਜ਼ ਦੇ ਹਿਸਾਬ ਨਾਲ।
ਠੀਕ ਹੈ, ਦੋ ਕੇਜ ਪਏ ਵੀ, ਬਰਡ ਕੇਜ ਪਏ ਨੇ, ਇਹ ਆ ਨੈਕਸਟ ਵੀ ਪਏ ਨੇ ਵੀਰੇ, ਕਿਸੇ ਨੇ ਲੈਣੇ ਹੋਣ ਤਾਂ ਦੱਸ ਦਿਓ। ਤੇ ਨੰਬਰ ਨੋਟ ਕਰ ਲਿਓ ਵੀਰ ਜੀ ਦਾ। ਤੇ ਅੰਦਰ ਥੋੜ੍ਹੀ ਦਿਖਾਉਂਦਾ ਤੁਹਾਨੂੰ। ਤੇ ਅੰਦਰ ਆਪਣੇ ਕੋਲੇ ਕੀ ਕੀ ਅਵੇਲੇਬਲ ਹੈ ਜੀ?
ਆਹ ਦੇਖੋ ਡੱਬ ਆ ਗਈ।
ਆਹ ਡੱਬ ਨਹੀਂ, ਹਾਂਜੀ, ਆਹ ਡੱਬ ਦੇਖੋ ਜੀ, ਦੋ ਪੇਅਰ ਡੱਬ ਦੇ ਨੇ।
ਹਾਂ, ਇਹ ਲੈਬਰਾਡੋਰ ਹੈ ਮੇਲ ਜੀ, ਬਲੈਕ ਕਲਰ ਦਾ।
ਸਾਡਾ ਲੈਬਰਾ ਡੌਗ ਪਿਆ ਵੀ ਮੇਲ। ਕੀ ਪ੍ਰਾਈਸ ਮਿਲਦਾ ਇਹਦਾ?
ਬਜਰੀ ਆ ਲੈਬਰਾ ਦੇ ਦਾਂਗੇ ਜੀ ਆਪਾਂ 8,500 ਦਾ ਜੀ।
8,500 ਰੁਪਏ ਦਾ ਦੇ ਦਾਂ।
ਹਾਂ, ਤੇ ਬਜਰੀ ਹੈ।
ਠੀਕ ਹੈ। ਆਹ ਬਾਜਰੀ ਦਾ ਸਟੋਕ ਪਿਆ ਬਈ, ਬਾਜਰੀ ਇਹਨਾਂ ਲਵੇ ਫੁੱਲ ਹੈ ਜੀ।
ਬਾਕੀ ਫੀਡ ਵਗੈਰਾ ਚਾਹੀਦੀ ਹੈ, ਫੀਡ ਵਗੈਰਾ ਪਈ ਹੈ।
ਆਹ ਫੀਡ ਪਈ ਹੈ ਡੋਗ ਦੀ, ਤੇ ਆਹ ਦੇਖ ਸਕਦੇ ਹੋ ਫੀਡ।
ਤੇ ਨੈਕਸਟ ਆ ਗਏ ਆਲਣੇ ਜੀ, ਬਜਰੀ ਦੇ ਆਲਣੇ ਆ ਗਏ, ਲਵ ਬਰਡ ਦੇ ਆ ਗਏ।
ਅੱਛਾ ਜੀ,
ਫੀਡਿੰਗ ਵਾਸਤੇ ਕਿਸੇ ਨੂੰ ਚਾਹੀਦੇ ਉਹਨੂੰ ਲਵ ਬਰਡ ਦੇ ਪਏ ਨੇ।
ਉਹ ਲਵ ਦੇ ਪਏ ਨੇ ਤੇ ਬਜਰੀ ਵਾਸਤੇ ਪਏ ਨੇ, ਨੈਸਟ ਪਏ ਨੇ ਜੀ ਪਲਾਸਟਿਕ ਦੇ, ਜਿਹਨੇ ਡੋਗ ਦੀ ਚੈਨ ਚੂਨ ਵਗੈਰਾ ਪਈ ਹੈ।
ਤੇ ਇੱਧਰ ਆਲ ਵੈਰਾਈਟੀ ਮਿਲ ਜੂਗੀ।
ਹਾਂਜੀ,
ਕੱਟਿਆ ਪੀਸ ਆ ਗਈ।
ਆਹ ਮੱਛੀਆਂ ਨੇ ਜੀ ਆਪਣੀਆਂ ਫਿਸ਼, ਤੇ ਜਿਹੜੇ ਵੀਰ ਨੂੰ ਇਹਨਾਂ ਦੀ ਲੋੜ ਆ ਬਈ ਲੈ ਸਕਦਾ। ਤੇ ਵੱਡੇ ਤੋਤਿਆਂ 'ਚੋਂ ਵੀ ਮਿਲ ਜਾਂਦੇ ਨੇ ਆਪਣੇ ਲਈ ਵੀ ਮਕਾਓ ਵਗੈਰਾ?
ਉਹ ਆਰਡਰ ਤੇ ਅਵੇਲੇਬਲ ਹੈ।
ਅੱਛਾ ਜੀ, ਉਹ ਆਰਡਰ ਤੇ।
ਹਾਂ ਜੀ।
ਨੰਬਰ ਬੋਲ ਦਿਓ ਤੁਹਾਡਾ ਇੱਕ ਵਾਰੀ।
8545 ਪੂਰਾ 668 ਆ।
8545 668, ਠੀਕ ਹੈ ਜੀ।
ਅੱਛਾ, ਜੇ ਕੋਈ ਤੁਹਾਡੇ ਚੈਨਲ ਰਾਹੀਂ ਆਉਂਦਾ, ਨਾਲ ਲੈ ਕੇ ਆਉਂਦਾ, ਆਪਾਂ ਡਿਸਕਾਊਂਟ ਕਰ ਦਾਂਗੇ।
ਅੱਛਾ, ਡਿਸਕਾਊਂਟ ਕਰ ਦੂੰਗਾ ਜੀ।
ਹਾਂਜੀ ਹਾਂ।
ਹੋਊਗਾ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਆਈਓ ਤੇ ਸਭ ਚੀਜ਼ਾਂ ਲੈ ਕੇ ਜਾਈਓ, ਜਾਨਵਰ ਦਾ ਇਹਨੂੰ ਸ਼ੌਂਕ ਹੈ।
ਆਹ ਕਾਰਡ ਆ।
ਆ ਲਓ ਜੀ, ਕਾਰਡ ਵੀ ਸ਼ੋਅ ਕਰ ਦਿੰਦੇ ਆਪਾਂ। ਆ ਲਓ ਜੀ, ਆ ਲਓ ਜੀ, ਅਪਗ੍ਰੇਡ ਪੈਟ ਸ਼ੋਪ ਆ, ਜ਼ਰੂਰ ਆਈਓ ਬਾਈ ਇੱਧਰ। ਧੰਨਵਾਦ।
ਲੋ ਜੀ, ਇੱਕ diamond dove ਦਾ ਪੇਅਰ ਪੈਕ ਕਰਾ ਲਿਆ ਆਪਾਂ ਨੇ ਤੇ ਹੁਣ ਅਸੀਂ ਚੱਲੇ ਤੀ ਘਰੇ ਨੂੰ। ਤੁਹਾਨੂੰ ਘਰੇ ਆ ਕੇ ਪੇਅਰ ਦਾ ਸ਼ੌਂਕ ਕਰਾਨਾ ਜੋੜੇ ਦਾ। ਇਹ ਘੁੱਗੀਆਂ ਨੇ ਵੀਰੇ diamond dove, ਤੇ ਤੁਹਾਨੂੰ ਘਰੇ ਆ ਕੇ ਸ਼ੌਂਕ ਕਰਾਉਣਾ ਇਹਨਾਂ ਦਾ।
ਲੋ ਜੀ, ਆਪਾਂ ਘਰੇ ਆ ਗਏ ਸੀ ਤੇ ਆਹ ਡੱਬੇ 'ਚ ਆ ਗਏ diamond dove, ਇੱਕ ਪੇਅਰ ਆ ਬਾਈ, ਇੱਕ ਜੋੜਾ ਮਤਲਬ। ਤੇ ਆਹ ਦੇਖੋ, ਆਪਾਂ ਆਹ ਪਿੰਜਰੇ ਛੱਡ ਲੈਂਦੇ ਨੇ ਤੇ ਵਿੱਚੋਂ ਕੱਢ ਕੇ ਦਿਖਾਉਣਾ ਸਾਨੂੰ ਤੇ ਖੋਲ ਤੇ ਪੈਕਿੰਗ ਖੋਲ ਕੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਜਿਹਾ ਪੇਅਰ ਆ ਆਪਣਾ, ਕਿਹੋ ਜਿਹਾ ਸਿਲੈਕਟ ਕਰਕੇ ਲਿਆਏ ਆ। ਤੇ ਪੂਰਾ ਪੈਕ ਕਰਵਾਇਆ ਤੀ ਬਾਈ ਉੱਥੋਂ ਲੌਂਗੋਵਾਲ ਤੋਂ, ਤੁਹਾਨੂੰ ਪਤਾ ਹੀ ਹੈ। ਤੇ diamond dove ਇੱਕ ਪੇਅਰ ਹੀ ਪਸੰਦ ਆਇਆ ਬਾਈ, ਇੱਕ ਪੇਅਰ, ਦੋ ਪੇਅਰ ਤੇ ਇੱਕ ਪੇਅਰ ਨੋਰਮਲ ਕਲਰ ਤੀ, ਉਹ ਮੈਨੂੰ ਪਸੰਦ ਨਹੀਂ ਆਇਆ। ਇਹ ਸਿਲਵਰ ਕਲਰ 'ਚ ਮੈਨੂੰ ਪਸੰਦ ਆ ਗਿਆ ਪੇਅਰ, ਤੇ ਆਪਾਂ ਸਿਲਵਰ ਕਲਰ 'ਚ ਲਿਆਏ ਤੇ ਆਪਾਂ ਖੋਲ੍ਹ ਲਿਆ। ਪਹਿਲਾਂ ਉਸ ਤੋਂ ਪਹਿਲਾਂ ਆਪਾਂ ਇਹਦਾ ਢੱਕਣ ਖੋਲ੍ਹ ਲਈਏ ਪਿੰਜਰੇ ਦਾ, ਤੇ ਇਹਨੂੰ ਵੀ ਖੋਲ੍ਹ ਲਈਏ। ਲਓ ਜੀ, ਆਪਾਂ ਹੁਣ ਇਹਨੂੰ ਆਪਾਂ ਲਵੇ ਲਾ ਲੈਂਦੇ ਹਾਂ ਤੇ ਫੇਰ ਆਪਣਾ ਅੰਦਰ ਵਗ ਜੂਗਾ। ਚਲੋ ਬਈ, ਤੇ ਆ ਲਓ ਜੀ, ਚਲੋ ਬਈ, ਤੇ ਫੇਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਸਿਲੈਕਟ ਕਰ ਲਈ ਆਪਾਂ ਇੱਕ ਵਾਰੀ ਜਾਲੀ ਨਾਲ। ਆ ਲਓ ਜੀ, ਲਓ ਜੀ, ਆਪਾਂ ਇੱਕ ਇੱਕ ਕਰਕੇ ਛੱਡਦੇ ਹਾਂ, ਇਹ ਨਿਕਲ ਨਹੀਂ ਰਿਹਾ ਪੇਅਰ। ਆ ਲਓ ਜੀ, ਆਪਾਂ ਨੇ ਲਓ ਜੀ, ਆਪਾਂ ਪੇਅਰ ਫੜ ਲਏ ਦੋਨੇ ਤੇ ਆਪਾਂ ਛੱਡਦੇ ਪਹਿਲਾਂ, ਫਿਰ ਦਿਖਾਉਂਦੇ ਤੁਹਾਨੂੰ। ਆ ਲਓ ਜੀ, ਆ ਦੇਖੋ ਕਲਰ ਦੇਖੋ, diamond dove ਸਿਲਵਰ ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ। ਅਤੇ ਜਿਹੜਾ ਬਈ ਆ ਦੇਖੋ ਉਂਗਲ ਦੇਖ ਲਿਓ ਉੱਧਰ, ਜਿਹੜਾ ਇੱਧਰਲਾ ਬੈਠਾ, ਇੱਧਰਲਾ ਮੇਰੀ ਉਂਗਲ 'ਚ, ਇਹ ਮੇਲ ਆ, ਜਿਹੜੀ ਇੱਧਰਲੀ ਬੈਠੀ ਆ ਉਹ ਫੀਮੇਲ ਆ। ਤੁਸੀਂ ਦੇਖ ਸਕਦੇ ਹੋ, ਅੱਖਾਂ ਤੋਂ ਪਰਖ ਕਰ ਲਿਓ, ਮੇਲ ਦੀ ਅੱਖ ਥੋੜ੍ਹੀ ਜਿਹੀ ਮੋਟੀ ਹੈ ਅਤੇ ਫੀਮੇਲ ਦੀ ਅੱਖ ਥੋੜ੍ਹੀ ਜਿਹੀ ਛੋਟੀ ਹੈ ਅਤੇ ਲਾਈਟ ਆ, ਅਤੇ ਮੇਲ ਦੀ ਡਾਰਕ ਆ ਥੋੜ੍ਹੀ ਜਿਹੀ। ਇਹ ਡਿਫਰੈਂਟ ਹੁੰਦਾ ਬਈ diamond dove 'ਚ। ਜਿਹੜੇ ਮੇਰੇ ਵੀਰ ਨਵੇਂ ਆਏ ਨੇ ਤਾਂ ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹੋਰ ਨਵੀਂ ਵੀਡੀਓ ਆਪਾਂ ਜ਼ਰੂਰ ਪਾਵਾਂਗੇ। ਓਕੇ ਜੀ, ਧੰਨਵਾਦ, ਰੱਬ ਰਾਖਾ।